ਹਾਂਜੀ, ਮੇਰੇ ਵੱਲੋਂ ਸਾਰੇ ਮੇਰੇ ਵੀਰ ਭਰਾਵਾਂ ਨੂੰ ਤੇ ਕਿਸਾਨਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਵੀ ਸਾਰੇ ਆਪਣੇ ਜ਼ਿਮੀਂਦਾਰ ਭਰਾ ਠੀਕ ਠਾਕ ਹੋਵੋਗੇ। ਕਿਸਾਨ ਭਰਾਵੋ, ਅੱਜ ਆਪਾਂ ਗੱਲ ਕਰਨੀ ਹੈ ਕਣਕ ਦੇ ਵਿੱਚ ਆਪਾਂ ਪਹਿਲਾ ਪਾਣੀ ਲਾਉਣ ਤੋਂ ਪਹਿਲਾਂ ਆਪਾਂ ਕਿਹੜੀ ਕਿਹੜੀ ਖਾਦਾਂ ਆਪਾਂ ਪਾ ਸਕਦੇ ਹਾਂ, ਕਿਹੜੀ ਆਪਾਂ ਸਪਰੇਅ ਕਰ ਸਕਦੇ ਹਾਂ, ਤਾਂ ਕਿ ਜਿਹੜੀ ਆਪਣੀ ਕਣਕ ਦਾ ਝਾੜ ਹੈ ਉਹ ਬੰਪਰ ਝਾੜ ਆਪਾਂ ਕਣਕ ਦੀ ਫਸਲ ਤੋਂ ਲੈ ਸਕੀਏ। ਕਿਉਂਕਿ ਵਿੱਚ ਕਈ ਜ਼ਿਮੀਂਦਾਰ ਭਰਾ ਕਹਿੰਦੇ ਨੇ ਵੀ ਸਾਡੇ ਜਿਹੜੇ ਕਣਕ ਦਾ ਝਾੜ ਨਹੀਂ ਆਉਂਦਾ, 20-22 ਤੋਂ ਕਣਕ ਸਾਡੀ ਜਿਹੜੀ ਟੱਪਦੀ ਨਹੀਂ। ਅਤੇ ਹੁਣ ਤੁਸੀਂ ਪਹਿਲਾ ਪਾਣੀ ਲਾਉਣ ਸਮੇਂ ਵੀ ਧਿਆਨ ਰੱਖਣਾ ਵੀ ਕਿਸ ਤਰੀਕੇ ਨਾਲ ਆਪਾਂ ਪਾਣੀ ਦੇਣਾ ਹੈ ਕਣਕ ਨੂੰ ਅਤੇ ਕਿਹੜੀ ਕਿਹੜੀ ਆਪਾਂ ਖਾਦਾਂ ਪਾਉਣੀ, ਆਪਾਂ ਪੂਰੀ ਤੁਹਾਨੂੰ ਜਾਣਕਾਰੀ ਇਸ ਵੀਡੀਓ ਦੇ ਵਿੱਚ ਦੇਵਾਂਗੇ। ਵੀਡੀਓ ਨੂੰ ਪੂਰੀ ਦੇਖਿਓ ਅਤੇ ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ ਕਰ ਲਓ। ਜੇ ਹਜੇ ਤੱਕ ਤੁਸੀਂ ਬੈਲ ਦਾ ਬਟਨ ਪ੍ਰੈਸ ਨਹੀਂ ਕੀਤਾ ਤਾਂ ਬੈਲ ਦਾ ਬਟਨ ਪ੍ਰੈਸ ਕਰ ਲਓ, ਤਾਂ ਕਿ ਤੁਹਾਡੇ ਤੱਕ ਆਪਣੀ ਹਰ ਇੱਕ ਵੀਡੀਓ ਦੀ ਜਾਣਕਾਰੀ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਹਾਂਜੀ, ਹੁਣ ਕਣਕ ਦੇ ਵਿੱਚ ਆਮ ਹੁਣ ਜਿਹੜੀਆਂ ਚੀਜ਼ਾਂ ਦੀ ਘਾਟ ਆਉਂਦੀ ਹੈ, ਮੇਨ ਜਿਹੜੀ ਕਣਕ ਦੇ ਵਿੱਚ ਮੈਗਨੀਜ਼ ਦੀ ਘਾਟ ਦੇਖੀ ਜਾਂਦੀ ਹੈ ਅਤੇ ਇੱਕ ਸਪਰੇਅ ਜਿਹੜੀ ਕਣਕ ਦੇ ਵਿੱਚ ਮੈਗਨੀਜ਼ ਦੀ ਕਰਨੀ ਜ਼ਰੂਰੀ ਹੈ। ਜੇ ਤੁਸੀਂ ਕੋਰ ਕਣਕ ਦੇ ਉੱਪਰ ਮਤਲਬ ਪਾਣੀ ਲਾਉਣ ਤੋਂ 2-3 ਦਿਨ ਪਹਿਲਾਂ ਤੁਸੀਂ ਮੈਗਨੀਜ਼ ਦੀ ਸਪਰੇਅ ਕਰਦੇ ਹੋ, ਤਾਂ ਤੁਹਾਡੀ ਜਿਹੜੀ ਕਣਕ ਹੈ ਪਾਣੀ ਲਾਉਣ ਤੋਂ ਬਾਅਦ ਪੀਲੀ ਨਹੀਂ ਪਵੇਗੀ, ਉਹਦਾ ਰੰਗ ਪੂਰਾ ਐਨ ਵਧੀਆ ਗਰੋਥ ਕਰੇਗੀ ਅਤੇ ਪਾਣੀ ਲੱਗਣ ਤੋਂ ਬਾਅਦ ਵਧੀਆ ਫਟਾਰਾ ਕਰੂਗੀ। ਕਿਉਂਕਿ ਕਈ ਕਣਕਾਂ ਜਿਹੜੀਆਂ ਪਾਣੀ ਲੱਗਣ ਤੋਂ ਬਾਅਦ ਜਿਹੜੀਆਂ ਕਣਕਾਂ ਦਬ ਜਾਂਦੀਆਂ ਨੇ। ਜੇ ਤੁਸੀਂ ਮੈਗਨੀਜ਼ ਦੀ ਸਪਰੇਅ 2-3 ਦਿਨ ਪਹਿਲਾਂ ਤੁਸੀਂ ਕਰ ਦੇਣੀ ਹੈ, ਪਾਣੀ ਲਾਉਣ ਤੋਂ ਪਹਿਲਾਂ 1 ਕਿਲੋ ਮੈਗਨੀਜ਼, 2 ਕਿਲੋ ਤੁਸੀਂ ਵਿੱਚ ਯੂਰੀਆ ਵੀ ਐਡ ਕਰ ਸਕਦੇ ਹੋ ਅਤੇ ਤੁਹਾਡੀ ਜਿਹੜੀ ਕਣਕ ਹੈ ਬਿਲਕੁਲ ਵੀ ਪਾਣੀ ਲੱਗਣ ਤੋਂ ਬਾਅਦ ਦਬੇਗੀ ਨਹੀਂ ਅਤੇ ਫਟਾਰਾ ਪੂਰਾ ਕਰੇਗੀ, ਰੰਗ ਰੂਪ ਕਣਕ ਦਾ ਪੂਰਾ ਐਨ ਵਧੀਆ ਕਾਲਾ ਸ਼ਾਹ ਰਹੇਗਾ। ਅਤੇ ਅਗਲਾ ਨੰਬਰ ਆਉਂਦੀ ਹੈ ਜੀ ਖਾਦਾਂ ਬਾਰੇ। ਕਣਕ ਦੇ ਵਿੱਚ ਆਪਾਂ ਕਿਹੜੀ ਕਿਹੜੀ ਖਾਦ ਪਾ ਸਕਦੇ ਹਾਂ ਪਾਣੀ ਲਾਉਣ ਤੋਂ ਪਹਿਲਾਂ? ਖਾਦਾਂ ਦੀ ਕਿਸਾਨ ਭਰਾਵੋ, ਹਰ ਇੱਕ ਜ਼ਿਮੀਂਦਾਰ ਭਰਾ ਆਪਣੇ ਆਪਣੇ ਢੰਗ ਤਰੀਕੇ ਦੇ ਨਾਲ ਚੱਲਦਾ, ਆਪਣਾ ਕੰਮ ਸਿਰਫ ਤੁਹਾਨੂੰ ਸਲਾਹ ਦੇਣਾ ਹੈ। ਹੁਣ ਯੂਰੀਆ ਕਈ ਜ਼ਿਮੀਂਦਾਰ ਭਰਾ ਪਾਣੀ ਲਾਉਣ ਤੋਂ ਪਹਿਲਾਂ ਵੀ ਪਾ ਦਿੰਦੇ ਆ, ਕਈ ਜ਼ਿਮੀਂਦਾਰ ਭਰਾ ਬਾਅਦ ਦੇ ਵਿੱਚ ਵੀ, ਪਰ ਪਾਣੀ ਲਾਉਣ ਤੋਂ ਪਹਿਲਾਂ ਯੂਰੀਆ ਵੀ ਕਣਕ ਨੂੰ ਜ਼ਰੂਰ ਆਪਾਂ ਨੂੰ ਦੇਣੀ ਚਾਹੀਦੀ ਹੈ। ਚਾਹੋ ਤੁਸੀਂ ਅੱਧਾ ਥੈਲਾ ਬਹੁਤ ਹੈ, ਅੱਧਾ ਥੈਲਾ ਯੂਰੀਆ। ਜੇ ਤੁਸੀਂ ਸਲਫਰ ਦਾਣੇਦਾਰ ਤੁਹਾਡੇ ਕੋਲ ਪਈ ਹੈ, ਬਿਜਾਈ ਸਮੇਂ ਤੁਸੀਂ ਨਹੀਂ ਪਾਈ, ਤੁਸੀਂ ਹੁਣ ਰੇਹ ਦੇ ਵਿੱਚ ਮਿਲਾ ਕੇ ਤੁਸੀਂ ਜਿਹੜੀ ਸਲਫਰ ਦਾਣੇਦਾਰ ਤੁਸੀਂ ਪਾਉਣੀ ਹੈ, ਉਹਨੂੰ ਬਿਲਕੁਲ ਵੀ ਇਹ ਗਲਤੀ ਨਾ ਕਰੋ ਵੀ ਆਪਾਂ ਪਾਣੀ ਲਾ ਕੇ ਦੂਜੇ ਯੂਰੀਆ ਦੇ ਵਿੱਚ ਪਾਵਾਂਗੇ। ਉਹ ਤੁਹਾਡੀ ਜਿਹੜੀ ਪਹਿਲੇ ਯੂਰੀਆ ਦੇ ਨਾਲ ਹੀ ਪਾਣੀ ਲੱਗਣ ਤੋਂ ਪਹਿਲਾਂ ਕਣਕ ਦੇ ਵਿੱਚ ਪੈਣੀ ਚਾਹੀਦੀ ਹੈ, ਕਿਉਂਕਿ ਉਹਦਾ ਫਰਕ ਹੀ ਹੁੰਦਾ, ਉਹ ਦਾਣੇਦਾਰ ਹੁੰਦੀ ਹੈ। ਹੁਣ ਜਿਵੇਂ ਪਾਣੀ ਲੱਗਣ ਤੋਂ ਪਹਿਲਾਂ ਤੁਸੀਂ ਦੇਖ ਸਕਦੇ ਹੋ ਜਿਹੜੀ ਮਿੱਟੀ ਹੈ ਉਹਦੇ ਰੋਮ ਪੂਰੇ ਖੁੱਲ੍ਹੇ ਹੋਏ ਨੇ।
ਆਪਾਂ ਇਹਦੇ ਵਿੱਚ ਕੋਈ ਵੀ ਆਪਾਂ ਜਿਵੇਂ ਸਲਫਰ ਆਪਾਂ ਪਾਵਾਂਗੇ, ਉਹ ਜ਼ਮੀਨ ਦੇ ਵਿੱਚ ਪੂਰਾ ਲੱਗੂਗਾ। ਬਾਅਦ ਦੇ ਵਿੱਚ ਜ਼ਮੀਨ ਦੇ ਉੱਪਰ ਸਿੱਕੜ ਜੰਮ ਜਾਂਦਾ, ਜਿਹੜੇ ਰੋਮ ਬੰਦ ਹੋ ਜਾਣੇ ਜਦੋਂ ਆਪਾਂ ਪਾਣੀ ਦੇਤਾ ਪਹਿਲਾਂ। ਇਸ ਕਰਕੇ ਜੇ ਤੁਸੀਂ ਸਲਫਰ ਤੁਹਾਡੇ ਕੋਲ ਦਾਣੇਦਾਰ ਪਈ ਹੈ, ਤੁਸੀਂ ਅੱਧਾ ਥੈਲਾ ਯੂਰੀਆ ਸਲਫਰ ਤੁਸੀਂ ਨਾਲ ਪਾ ਸਕਦੇ ਹੋ ਦਾਣੇਦਾਰ। ਜੇ ਤੁਹਾਡੇ ਕੋਲੋਂ ਬਿਜਾਈ ਸਮੇਂ ਜਾਂ ਰੇਹ ਘੱਟ ਪਿਆ, ਕਈ ਵਾਰ ਹੋ ਜਾਂਦਾ ਵੀ ਮਸ਼ੀਨ ਨੇ ਘੱਟ ਪਾਇਆ, ਤੁਸੀਂ ਹੁਣ ਜਿੰਨਾ ਕੁ ਤੁਹਾਨੂੰ ਲੱਗ ਰਿਹਾ ਵੀ ਘੱਟ ਪਿਆ ਕਣਕ ਦੇ ਵਿੱਚ ਯੂਰੀਆ ਦੇ ਵਿੱਚ ਮਿਕਸ ਕਰਕੇ, ਚਾਹੇ DAP ਹੈ, ਚਾਹੇ NPK ਹੈ, ਤੁਸੀਂ ਉਹਨੂੰ ਵੀ ਇਹ ਸਾਰੀਆਂ ਜਿਹੜੀਆਂ ਖਾਦਾਂ ਨੂੰ ਮਿਕਸ ਕਰਕੇ ਪਾਣੀ ਲਾਉਣ ਤੋਂ 4-5 ਦਿਨ ਤੁਸੀਂ ਪਹਿਲਾਂ ਇਹ ਖਾਦਾਂ ਪਾ ਦੇਣੀ ਹੈ। ਕਿਉਂਕਿ ਯੂਰੀਏ ਵੀ ਕਈ ਜ਼ਿਮੀਂਦਾਰ ਭਰਾ ਕੀ ਕਰਦੇ ਨੇ, ਅੱਜ ਆਪਾਂ ਕਣਕ ਦੇ ਵਿੱਚ ਯੂਰੀਆ ਪਾਇਆ, ਕੱਲ੍ਹ ਨੂੰ ਆਪਾਂ ਕਣਕ ਨੂੰ ਪਾਣੀ ਛੱਡ ਦਿੰਦੇ ਆ। ਉਹ ਕਿਸਾਨ ਭਰਾ ਗਲਤ ਨੇ, ਕਿਉਂਕਿ ਜਿਹੜੀ ਖਾਦ ਲੱਗਣ ਨੂੰ ਜਿਹੜਾ ਕਣਕ ਦੀ ਆਪਣੀ ਫਸਲ ਨੂੰ ਲੱਗਣ ਦੇ ਲਈ ਉਹਦੇ ਵਾਸਤੇ ਆਪਾਂ ਨੂੰ ਟਾਈਮ ਚਾਹੀਦਾ। 4 ਤੋਂ 5 ਦਿਨ ਜ਼ਰੂਰ ਟਾਈਮ ਆਪਾਂ ਨੂੰ ਦੇਣਾ ਚਾਹੀਦਾ ਤਾਂ ਕਿ ਜਿਹੜੀ ਖਾਦ ਖੁਰਾਕ ਹੈ ਆਪਣੀ ਫਸਲ ਨੂੰ ਲੱਗ ਜਾਵੇ ਅਤੇ ਬਾਅਦ ਦੇ ਵਿੱਚ ਜਿਹੜੀ ਆਪਣੀ ਫਸਲ ਹੈ ਕਣਕ ਦੀ ਪਾਣੀ ਲੱਗਣ ਤੋਂ ਬਾਅਦ ਦਬੇ ਨਾ, ਨਾ ਪੀਲੀ ਪਵੇ। ਜਿਹੜੇ ਕਿਸਾਨ ਭਰਾ ਇਹ ਗਲਤੀ ਕਰਦੇ ਆ ਵੀ ਖਾਦ ਪਾ ਕੇ ਦੂਜੇ ਦਿਨ ਪਾਣੀ ਲਾ ਦਿੰਦੇ ਆ, ਉਹਦੇ ਵਿੱਚ ਜਿਹੜਾ ਯੂਰੀਆ ਹੁੰਦਾ, ਇਹਦੇ ਵਿੱਚ ਜਿਹੜੇ ਤੱਤ ਹੁੰਦੇ ਆ ਜਿਨ੍ਹਾਂ ਤੋਂ ਇਹ ਬਣਾਇਆ ਜਾਂਦਾ ਹੈ, ਉਹ ਜਿਹੜੇ ਜਦੋਂ ਪਾਣੀ ਲੱਗ ਜਾਂਦਾ ਹੈ ਉਹ ਹਵਾ ਦੇ ਵਿੱਚ ਉੱਡ ਜਾਂਦੇ ਆ। ਜਿਹੜਾ ਯੂਰੀਆ ਆਪਾਂ ਪਹਿਲਾਂ 5-4 ਦਿਨ ਪਾਵਾਂਗੇ, ਉਹ ਤੇਲ ਦੇ ਨਾਲ ਆਪਣੀ ਫਸਲ ਨੂੰ ਲੱਗ ਜਾਵੇਗਾ ਅਤੇ ਉਹਦਾ ਕੋਈ ਵੀ ਆਪਣਾ ਨੁਕਸਾਨ ਨਹੀਂ ਹੋਵੇਗਾ। ਇਸ ਕਰਕੇ ਇਹ ਗੱਲਾਂ ਦਾ ਆਪਾਂ ਨੂੰ ਧਿਆਨ ਰੱਖਣਾ ਚਾਹੀਦਾ ਜੇ ਆਪਾਂ ਕਣਕ ਤੋਂ ਬੰਪਰ ਝਾੜ ਲੈਣਾ। ਅਤੇ ਬਾਕੀ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਸਤਿ ਸ਼੍ਰੀ ਅਕਾਲ ਜੀ।